ਧੰਨਾ ਜੀ, ਇੱਕ ਹੋਰ ਸੁਣਾ ਦਿੰਦੇ ਆ ਤੁਹਾਨੂੰ ਬਚਨ।
ਹਾਂਜੀ।
ਇੱਕ ਵਾਰ ਬਾਬਾ ਜੀ ਆਪਣੀ ਵਡਿਆਈ ਨਹੀਂ ਤੇ ਕਿਸੇ ਦੇ ਕਰਾਉਂਦੇ, ਬਹੁਤ ਜਾਣੀ ਵਡਿਆਈ ਤੇ ਦੂਰ ਰਹੇ ਤੇ ਵੀ ਸਾਡੀ ਵਡਿਆਈ ਨਾ ਕਰੋ, ਗੁਰੂਆਂ ਦੀ ਵਡਿਆਈ ਕਰੋ। ਇੱਕ ਵਾਰ ਅਸੀਂ ਖਮਾਣੋਂ ਗਏ ਹੋਏ, ਉੱਥੇ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਏ। ਭੋਗ ਤੇ ਬਾਅਦ ਢਾਡੀ ਲੱਗੇ ਗਾਉਣ। ਮਹਾਰਾਜ ਨੇ ਮੈਨੂੰ ਕਹਿੰਦੇ, ਭਾਈ ਨਛੱਤਰ ਸਿਆਂ, ਆਪਣੇ ਉਹਨਾਂ ਨੂੰ ਢਾਡੀਆਂ ਨੂੰ ਕਿਹਾ ਵੀ ਗੁਰੂਆਂ ਦੀ ਵਡਿਆਈ ਕਰਨੀ ਹੈ ਭਾਈ, ਸਾਡੀ ਉਹਨੇ ਕਿਤੇ ਵਡਿਆਈ ਕਰਨ ਲੱਗ ਜਾਣ। ਮੈਂ ਕਿਹਾ ਸੱਤ ਬਚਨ। ਮੈਂ ਜਾ ਕੇ ਉਹਨਾਂ ਨੂੰ ਕਿਹਾ ਵੀ ਭਾਈ ਬਾਬਾ ਜੀ ਨੇ ਕਿਹਾ ਵੀ ਗੁਰੂਆਂ ਦੀ ਵਡਿਆਈ ਕਰਨੀ ਹੈ, ਸਾਡੀ ਕੋਈ ਗੱਲ ਨਹੀਂ ਕਰਨੀ ਹੈ। ਜਦੇ ਉਹ ਢਾਡੀ ਫੇਰ ਲੱਗ ਗਏ ਬਾਬਾ ਜੀ ਦੀ ਵਡਿਆਈ ਕਰਨ। ਮੈਨੂੰ ਕਹਿੰਦੇ, ਉਹ ਭਾਈ ਉਹ ਤਾਂ ਫੇਰ ਲੱਗ ਗਏ। ਮੈਂ ਮਹਾਰਾਜ ਹੁਣ ਮੈਂ ਕਿਆ ਕਰਾਂ? ਉਹ ਢਾਡੀ ਕਹਿੰਦਾ, ਦੇਖੋ, ਕਹਿੰਦਾ ਬੜਿਆਂ ਦੀਆਂ ਵਡਿਆਈਆਂ, ਕਹਿੰਦਾ ਪਹਿਲਾਂ ਹੀ ਸਾਨੂੰ ਰੋਕਤਾ ਵੀ ਸਾਡਾ ਨਾ ਨਾਂ ਲੈ ਦਿਓ। ਕਹਿੰਦੇ ਕਿੱਕਣ ਨਾ ਲਈਏ, ਕਹਿੰਦੇ ਜਦ ਵਡਿਆਈ ਹੈ ਉਹਨਾਂ ਦੀ ਵਡਿਆਈ।
ਬਾਬਾ ਜੀ ਹੰਸਾਲੀ ਵਾਲੇ ਜੀ।
ਬਾਬਾ ਜੀ ਹੰਸਾਲੀ ਵਾਲੇ ਨੇ ਤੁਹਾਨੂੰ ਮੈਂ ਬਚਨ ਸੁਣਾਇਆ। ਇਹਨਾਂ ਤੈਨੂੰ ਨਹੀਂ ਪਤਾ, ਆਪਾਂ ਉੱਥੇ ਬੈਠਾ ਤਾਂ ਮੈਂ, ਤੂੰ ਲੇਟ ਆਇਆ, ਬਾਬੇ ਦੀ ਕੁੰਡੀ ਲੱਗ ਗਈ। 1986-87 ਦੀ ਗੱਲ ਹੈ ਇਹ। ਇਹ ਮੈਨੂੰ ਆ ਕੇ ਕਹਿੰਦਾ, ਧੰਨਾ ਜੀ, ਕਹਿੰਦਾ ਵੀ ਬਾਬਾ ਜੀ ਦੇ ਦਰਸ਼ਨ ਕਰਨੇ ਤੇ। ਮੈਂ ਕਿਹਾ ਬਈ ਹੁਣ ਤਾਂ ਕੁੰਡੀ ਲੱਗ ਗਈ। ਇਹ ਕਹਿੰਦੇ ਮੈਂ ਛੇਤੀ ਦੇ ਕੇ ਜਾਣਾ ਹੈ। ਮੈਂ ਕਿਹਾ ਵੀ ਇੱਕ ਗੱਲ ਤੈਨੂੰ ਮੈਂ ਦੱਸਦਾ ਵੀ ਬਾਬਾ ਜੀ ਵਡਿਆਈ ਨਹੀਂ ਆਪਣੀ ਹੋਣ ਦਿੰਦੇ, ਵੀ ਇੱਥੇ ਬੈਠ ਕੇ ਤੇ ਆਪਾਂ ਬਾਬਾ ਜੀ ਦੀ ਵਡਿਆਈਆਂ ਕਰਨ ਲੱਗ ਜਾਓ, ਬਾਬਾ ਜੀ ਨੇ ਜਦੇ ਕੁੰਡੀ ਖੋਲ੍ਹ ਲੈਣੀ ਹੈ। ਚੱਲ ਜੀ, ਅਸੀਂ ਦੋ ਜਣੇ ਬੈਠ ਕੇ ਗੱਲਾਂ ਕਰਨ ਲੱਗ ਗਏ ਬਾਬਾ ਜੀ ਦੀ, ਬਾਬਾ ਜੀ ਆਏ, ਬਾਬਾ ਜੀ ਨੇ ਆਹ ਕਰਿਆ, ਬਾਬਾ ਜੀ ਐਂ ਕਰਦੇ ਆ, ਬਾਬਾ ਜੀ ਨੇ ਆਹ ਕਰਿਆ, ਆਹ ਕਰਿਆ। 15 ਕੁ ਮਿੰਟ ਲੰਘੇ, ਬਾਬਾ ਜੀ ਕੁੰਡੀ ਖੋਲ੍ਹ ਕੇ ਬਾਹਰ ਆ ਗਏ। ਆ ਕੇ ਕਹਿੰਦੇ, ਉਹ ਭਾਈ ਧੰਨਿਆ, ਤੁਸੀਂ ਤਾਂ ਸਾਨੂੰ ਪੈਣ ਨਹੀਂ ਦਿੱਤਾ, ਆਰਾਮ ਨਹੀਂ ਕਰਨ ਦਿੱਤਾ, ਕੁੰਡਾ ਹੀ ਖੜਕਾਈ ਗਏ, ਕੁੰਡਾ ਹੀ ਖੜਕਾਈ ਗਏ। ਬਈ ਇਸ ਤਰ੍ਹਾਂ ਬਾਬਾ ਜੀ ਵਡਿਆਈ ਨਹੀਂ ਤੀ ਆਪਣੀ ਕਰਨ ਦਿੰਦੇ ਕਿਸੇ ਦੇ। ਮੈਂ ਇੱਕ ਵਾਰ ਇੱਕ ਨੇ ਅਸੀਂ ਬੈਠੇ, ਮਾਸਟਰ ਜੀ ਨੂੰ ਬਾਬਾ ਜੀ ਕਹਿੰਦੇ, ਮਾਸਟਰ ਜੀ, ਸਾ ਵਡਿਆਈ ਦੇ ਜਿਤ ਨਾਮ ਤੇਰੇ ਲਾਗ ਰਹਾ।
ਵਾਹਿਗੁਰੂ।
ਕਹਿੰਦੇ ਭਾਈ ਨਾਮ ਦੇ ਵਿੱਚ ਜਿਹੜੀ ਨਾਮ ਜਪਣਾ, ਇਹੀ ਸਭ ਤੋਂ ਬੜੀ ਵਡਿਆਈ ਹੈ। ਹੋਰ ਵਡਿਆਈਆਂ ਤਾਂ ਐਵੇਂ ਆ ਖਿਸਕਣੇ ਵਾਲੀਆਂ, ਉਹਨਾਂ ਦਾ ਕੋਈ ਫਾਇਦਾ ਨਹੀਂ ਹੈ। ਇਹ ਤੈਨੂੰ ਵੀ ਹੋਰ ਸੁਣਾ ਤਾ ਇੱਕ ਬਚਨ।